ਆਹ ਦਿਨਾਂ ਵਿੱਚ ਕੀਤੀ ਆ ਤਬਾਹੀ ਮਿੱਠੀਏ, ਹੋ ਮੁੰਡਾ ਰੀਜ਼ਨ ਆ ਨਿਊਜ਼ ਚੈਨਲਾਂ ਤੇ ਸ਼ੋਰ ਦਾ। ਹੋ ਦੁਨੀਆ ਤਾਂ ਕਹਿੰਦੀ ਸਿੱਧੂ ਮੂਸੇ ਵਾਲਾ ਨੀ, ਆਹ ਪਿੰਡ ਕਹਿੰਦਾ ਪੋਤਾ ਜਸਵੰਤ ਕੌਰ ਦਾ। ਜਦੋਂ ਮੈਂ ਪਿੰਡ ਆ ਗਿਆ ਸੀ, ਐਂਟਰੀ ਦੇਖੀ ਕਿ ਨਹੀਂ ਦੇਖੀ? ਕੁਝ ਫੇਕ ਨਹੀਂ ਸੀ, ਲੋਕ ਜੁੜਦੇ ਗਏ ਤੇ ਕਾਫਲਾ ਬਣਦਾ ਗਿਆ। ਕਲਾਕਾਰ ਹੋਰ ਵੀ ਕੈਨੇਡਾ ਤੋਂ ਇੰਡੀਆ ਬਥੇਰੇ ਆਏ ਨੇ। ਤੁਹਾਡਾ ਭਰਾ ਆਇਆ ਸੀ, ਤੁਸੀਂ ਦੇਖਿਆ ਹੀ ਆ ਕੀ ਤਾਮਝਾਮ ਸੀ, ਦੇਖਿਆ ਸੀ ਕਿ ਨਹੀਂ? ਸਿੱਧੂ ਮੂਸੇ ਵਾਲੇ ਨਾਲ ਮੂਸਾ ਐਵੇਂ ਨਹੀਂ ਜੁੜਿਆ, ਉਹ ਪਿਆਰ ਸੀ ਤਾਂ ਜੁੜਿਆ। ਹਜੇ ਵੀ ਜਿਹੜੇ ਉਹ ਬੋਰਡ ਤੇ ਫਲੈਕਸਾਂ ਲਾਈਆਂ ਹੋਈਆਂ ਸੀ ਨਾ ਪਿੰਡ ਵਾਲਿਆਂ ਨੇ, ਘਰਾਂ ਦੇ ਵਿੱਚ ਲਾ ਰੱਖੀਆਂ, ਕਹਿੰਦੇ ਖਰਾਬ ਨਹੀਂ ਹੋਣ ਦੇਣੀ, ਸਾਡਾ ਪਿਆਰ ਹੈ, ਫਲੈਕਸਾਂ ਨਹੀਂ ਹੈਗੀਆਂ। ਮੈਂ ਕਹਿੰਦਾ ਆ ਜੋ ਤੁਹਾਡੇ ਸਾਹਮਣੇ ਪੁਤਲਾ ਖੜਾ ਨਾ, ਆ ਪੱਗ ਤੇ ਕੇਸਾਂ ਨਹੀਂ ਬਚਾਇਆ ਹੋਇਆ। ਇਸ ਪੱਗ ਤੇ ਕੇਸਾਂ ਕਰਕੇ ਕਾਲਜ 'ਚ ਐਡਮਿਸ਼ਨ ਹੋਈ ਤੇ ਉਸੇ ਕਾਲਜ ਕਰਕੇ ਗਾਉਣ ਲੱਗਿਆ ਤੇ ਇੱਥੇ ਖੜਾ ਤੁਹਾਡੇ ਸਾਹਮਣੇ। ਮੇਰੀ ਦਾਦੀ ਜਸਵੰਤ ਕੌਰ ਅੱਜ ਭਲਾਂ ਦੀ ਉੱਪਰ ਬੈਠੀ ਆ, ਪਰ ਦੇਖ ਰਹੀ ਹੈ ਤੇ ਮੈਨੂੰ ਸ਼ਾਂਤੀ ਹੈ ਵੀ ਮੇਰੀ ਦਾਦੀ ਖਾਤਰ ਮੈਂ ਕੁਛ ਤਾਂ ਕੀਤਾ। ਜਸਵੰਤ ਕੌਰ ਨੂੰ ਸਲਾਮ ਆ।
ਕੋਈ ਨੇੜੇ ਤੇੜੇ ਨਹੀਂ ਸੀ ਖੱਬੀ ਖਾਨ ਜੰਮਿਆ, ਨੇੜੇ ਤੇੜੇ ਨਹੀਂ ਸੀ ਖੱਬੀ ਖਾਨ ਜੰਮਿਆ, ਹੋ ਅੰਬੋ ਜਸਵੰਤ ਵਾਲੇ ਪੋਤੇ ਨਾਲ ਦਾ। ਚੱਲੀ ਹੁਸਨ ਤੇਰੇ ਦੀ ਨੇਰੀ ਪੁਰੇ ਵਰਗੀ, ਜੱਟ ਜੜੋਂ ਪੱਟਤਾ ਬਰੋਟੇ ਨਾਲ ਦਾ। ਹੁਸਨ ਤੇਰੇ ਦੀ ਨੇਰੀ ਪੁਰੇ ਵਰਗੀ, ਹੋ ਜੱਟ ਜੜੋਂ ਪੱਟਤਾ ਬਰੋਟੇ ਨਾਲ ਦਾ। ਜੱਟ ਜੜੋਂ ਪੱਟਤਾ ਬਰੋਟੇ ਨਾਲ ਦਾ, ਜੱਟ ਜੜੋਂ ਪੱਟਤਾ ਬਰੋਟੇ ਨਾਲ ਦਾ। ਹੁਸਨ ਤੇਰੇ ਦੀ ਨੇਰੀ ਪੁਰੇ ਵਰਗੀ, ਹੋ ਜੱਟ ਜੜੋਂ ਪੱਟਤਾ ਬਰੋਟੇ ਨਾਲ।